ਕਿ ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟ ਐਲਾਨ ਕਰਤੇ ਆ। ਸਾਡੇ ਕੈਂਡੀਡੇਟ ਮੇਅਰ ਲਈ ਕੁਲਦੀਪ ਜੀ ਨੇ ਸਾਡੇ ਨਾਲ ਖੜੇ ਹੋਏ ਨੇ, ਸਾਡੇ ਸੀਨੀਅਰ ਡਿਪਟੀ ਮੇਅਰ ਲਈ ਨੇਹਾ ਜੀ ਨੇ ਸਾਡੇ ਨਾਲ ਖੜੇ ਹੈ ਤੇ ਇੱਕ ਸਾਡੀ ਭੈਣ ਜਿਹੜੀ ਦਿਖਦੀ ਨਹੀਂ ਪਈ, ਤੁਹਾਡੇ ਮਾਈਕ ਥੋੜੇ ਥੱਲੇ ਕਰ ਲਓ, ਤੇ ਸਾਡੀ ਡਿਪਟੀ ਮੇਅਰ ਹੈ ਪੂਨਮ। ਇਹ ਤਿੰਨੋਂ ਸਾਡੇ ਕੈਂਡੀਡੇਟ ਨੇ। ਸਾਡੇ ਸੀਨੀਅਰ ਆਗੂ ਚੰਦਰਮੁਖੀ ਜੀ, ਸਾਡੇ ਸਾਰੇ ਕਾਉਂਸਲਰ, ਸਾਡੇ ਜਸਬੀਰ ਲਾਡੀ ਜੀ, ਰਾਮਚੰਦਰ ਯਾਦਵ ਜੀ, ਯੋਗੇਸ਼ ਢੀਂਗਰਾ ਜੀ, ਪ੍ਰੇਮ ਲਤਾ ਜੀ, ਅੰਜੂ ਕਟਿਆਲ ਜੀ, ਅਸੀਂ ਸਾਰੇ ਇਕੱਠੇ ਹਾਂ, ਅੱਜ ਫਾਈਲ ਕਰਨ ਆਏ ਹਾਂ ਔਰ ਫਾਈਲ ਕਰਕੇ ਅਸੀਂ ਇਹ ਫੈਸਲਾ ਲੈ ਰਹੇ ਹਾਂ ਕਿ ਅੱਗੇ ਦੀ ਰਣਨੀਤੀ ਕਿਵੇਂ ਬਣਾਈ ਜਾਏ। ਉਹਦੇ ਬਾਰੇ ਸਾਡੀ ਸ਼ਾਮੀ ਮੀਟਿੰਗ ਹੈ ਔਰ ਉਸ ਮੀਟਿੰਗ 'ਚ ਉਸ ਤੋਂ ਬਾਅਦ ਅਸੀਂ ਅੱਗੇ ਦੀ ਰਣਨੀਤੀ ਤੁਹਾਡੇ ਨਾਲ ਡਿਸਕਸ ਕਰਾਂਗੇ।
ਸਰ, ਬਾਰਾਂ ਬਾਰਾਂ ਦਾ ਨੰਬਰ ਹੈਗਾ ਤੇ ਉੱਨੀ ਚਾਹੀਦੇ, ਤਾਂ ਕਿਸ ਤਰ੍ਹਾਂ ਹੋਊ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ ਕਿ ਜਿਹੜੀ ਅਲਾਈਅੰਸ ਦੀ ਗੱਲਬਾਤ ਹੈ, ਜਿਹੜੀ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ ਸਾਰੇ ਕਿ ਜਿਹੜਾ ਇੰਡੀਆ ਅਲਾਈਅੰਸ ਚੱਲਦਾ ਪਿਆ, ਇੰਡੀਆ ਅਲਾਈਅੰਸ, ਉਹ ਇੰਡੀਆ ਅਲਾਈਅੰਸ ਦਾ ਜੋ ਵੀ ਫੈਸਲਾ ਆਏਗਾ ਉਹ ਆਪ ਜੀ ਦੇ ਨਾਲ ਸਾਂਝਾ ਕੀਤਾ ਜਾਏਗਾ। ਹੁਣੇ ਤੱਕ ਮੇਅਰ ਦੇ ਲੈ ਕੇ ਸਾਡੇ ਕੋਲ ਕੋਈ ਫੈਸਲਾ ਨਹੀਂ ਆਇਆ। ਜੋ ਵੀ ਫੈਸਲਾ ਆਊਗਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਕਾਂਗਰਸ ਦੇ ਨਾਲ ਜੋ ਵੀ ਸਾਡੀ ਗੱਲਬਾਤ ਹੋਏਗੀ ਉਹ ਤੁਹਾਡੇ ਨਾਲ ਜਲਦੀ ਸ਼ੇਅਰ ਕਰਾਂਗੇ।
ਸਰ, ਪਵਨ ਬਾਂਸਲ ਨੇ ਦਾਅਵਾ ਕੀਤਾ, ਕਹਿੰਦੇ ਜੀ ਅਸੀਂ ਇਕੱਠੇ ਇਲੈਕਸ਼ਨ ਲੜ ਰਹੇ ਹਾਂ।
ਪਵਨ ਕੁਮਾਰ ਬਾਂਸਲ ਤਾਂ ਕਲੀਅਰ ਕਰ ਗਏ ਨੇ ਕਿ ਵਧੀਆ ਗੱਠਜੋੜ ਹੋ ਪਵਨ ਕੁਮਾਰ ਬਾਂਸਲ ਕਲੀਅਰ ਕਰ ਗਏ ਨੇ ਕਿ ਵਧੀਆ ਗੱਠਜੋੜ ਹੋਏਗਾ ਤੇ ਬੀਜੇਪੀ ਨੂੰ ਸਾਈਡ ਤੇ ਲਾਵਾਂਗੇ। ਕੀ ਲੱਗਦਾ ਕਿ ਜੇ ਅਗਰ ਜੇ ਤੁਹਾਡਾ ਗੱਠਜੋੜ?
ਦੇਖ ਦੇਖੋ ਇਦਾਂ ਹੈ, ਸਾਡੀ ਜਿਹੜੀ ਸਭ ਤੋਂ ਪਹਿਲੀ ਚੰਡੀਗੜ੍ਹ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਐਮਸੀ ਦਿੱਤੇ ਸੀ, ਪਰ ਧੋਖੇ ਨਾਲ ਕੋਈ ਪਾਰਟੀਆਂ ਇਹੋ ਜਿਹੇ ਕੰਮ ਕਰਕੇ ਦੂਜੀ ਪਾਰਟੀਆਂ ਇਹ ਕੰਮ ਕਰ ਗਈਆਂ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਇਸ ਵਾਰ ਬੀਜੇਪੀ ਨੂੰ ਬਾਹਰ ਦਾ ਰਸਤਾ ਆਮ ਆਦਮੀ ਪਾਰਟੀ ਦਿਖਾਏਗੀ। ਧੰਨਵਾਦ ਜੀ ਤੁਹਾਡਾ। ਸਰ,
ਕੱਲ
देखो, ऐसा है, इसके बारे में कोई भी जानकारी होएगी तो आप लोगों के साथ जल्दी साझी की जाएगी। बाकी जो भी और भी किसी से अगर कोई आते हैं हमारे में तो हम welcome करते हैं। ऐसी अभी तक कोई बातचीत नहीं है।
ਤੁਹਾਡਾ ਐਮਸੀ ਇੱਕ ਕੌ- ਅ, ਕ- ਤੁਹਾਡੀ ਪਾਰਟੀ ਤੋਂ ਬੀਜੇਪੀ 'ਚ ਚਲਾ ਗਿਆ, ਲੱਗਦਾ ਕਿ ਝਟਕਾ ਹੈ ਇਲੈਕਸ਼ਨ ਤੋਂ ਪਹਿਲਾਂ?
ਦੇਖੋ, ਇਦਾਂ ਹੈ, ਨੰਬਰਸ ਇੰਪੋਰਟੈਂਟ ਹੁੰਦੇ ਆ ਤੇ ਅਗਰ ਕੋਈ ਵੀ ਕਾਉਂਸਲਰ ਕਿਸੇ ਵੀ ਕਾਰਨ ਕਰਕੇ ਛੱਡ ਕੇ ਜਾਂਦਾ ਹੈ ਤੇ ਉਸ ਚੀਜ਼ ਦੇ ਬਾਰੇ ਆਪਾਂ ਨੂੰ ਉਹਦਾ ਚਿੰਤਨ ਕਰਦੇ ਹਾਂ ਔਰ ਉਹਦੇ ਬਾਰੇ ਜੋ ਵੀ ਹੋਏਗਾ, ਕਿਉਂਕਿ ਐਤਕੀ ਲੱਗਦਾ ਉਹਨਾਂ ਨੇ ਟੈਂਪਰੇਚਰ ਚੈੱਕ ਨਹੀਂ ਕੀਤਾ। ਐਤਕੀ ਨੰਬਰ ਜੋ ਅੱਗੇ ਲੱਗ ਰਿਹਾ, ਮੇਅਰ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹੀ ਬਣੇਗਾ, ਕਿਉਂਕਿ ਨੰਬਰਸ ਅਗਰ ਤੁਸੀਂ ਲੋਕ ਜਿਹੜੀ ਗੱਲਾਂ ਕਰਦੇ ਹੋ, ਪਵਨ ਬੰਸਲ ਜਿਹੜੀ ਕਰਕੇ ਗਏ, ਉਸ ਤੋਂ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਆਪਣਾ ਮੇਅਰ ਬਣਾਊਗੀ। ਧੰਨਵਾਦ ਜੀ, thank.